ਅੰਮ੍ਰਿਤ ਬਾਣੀ, ਅਮਰ ਕਥਾ ਰਿਖੀ ਭਾਰਦਵਾਜ ਜੀ ਕੀ। ਉਸ ਬਿੰਦੂ ਪਰਬਤ ਦੇ ਉੱਪਰ ਦੋ ਪਹਾੜ ਹੋਰ ਦਿਸ ਰਹੇ ਹਨ। ਇੱਕ ਪਹਾੜ ਦੀ ਚੋਟੀ ਦਾ ਰੰਗ ਕਾਲੀ ਘਟਾ ਵਰਗਾ ਹੈ, ਦੂਸਰੇ ਪਹਾੜ ਦੀ ਚੋਟੀ ਦਾ ਰੰਗ ਸੋਨੇ ਵਾਂਗਰ ਦਮਕ ਰਿਹਾ ਹੈ, ਜਿਸ ਪਰ ਬ੍ਰਹਮਾ ਜੀ ਦਾ ਸਥਾਨ ਹੈ। ਰਿਖੀ ਭਾਰਦਵਾਜ ਆਪਣੇ ਮਨ ਵਿੱਚ ਇਹ ਵਿਚਾਰ ਕਰਦਾ ਹੈ, ਜਾਂ ਤਾਂ ਬ੍ਰਹਮਾ ਜੀ ਦਾ ਅਸਥਾਨ ਕਾਲੀ ਚੋਟੀ ਉੱਪਰ ਹੋਵੇਗਾ ਜਾਂ ਫਿਰ ਸੋਨੇ ਵਾਂਗਰ ਦਮਕਦੀ ਚੋਟੀ ਉੱਪਰ ਹੋਵੇਗਾ। ਇਹਨਾਂ ਦੋਹਾਂ ਚੋਟੀਆਂ ਵਿੱਚੋਂ ਇੱਕ ਚੋਟੀ ਉੱਪਰ ਤਾਂ ਬ੍ਰਹਮਾ ਜੀ ਦਾ ਸਥਾਨ ਜ਼ਰੂਰ ਹੋਵੇਗਾ। ਰਿਖੀ ਭਾਰਦਵਾਜ ਜੀ ਆਪਣੇ ਮਨ ਨਾਲ ਇਸ ਤਰ੍ਹਾਂ ਵਿਚਾਰ ਕਰਕੇ ਪਹਿਲਾਂ ਕਾਲੀ ਚੋਟੀ ਵਾਲੇ ਪਹਾੜ ਵੱਲ ਨੂੰ ਚਲਾ ਗਿਆ। ਉਸਦੇ ਦਿਲ ਵਿੱਚ ਵਿਚਾਰ ਇਸ ਤਰ੍ਹਾਂ ਪ੍ਰਗਟ ਹੋਈ ਸੀ ਕਿ ਪਹਿਲਾਂ ਕਾਲੀ ਚੋਟੀ ਵਾਲੇ ਪਹਾੜ ਉੱਤੇ ਦੇਖ ਲੈਂਦਾ ਹਾਂ। ਕਾਲੀ ਚੋਟੀ ਵਾਲਾ ਪਹਾੜ ਵੀ ਉਸ ਨੂੰ ਲਾਗੇ ਹੀ ਨਜ਼ਰ ਆ ਰਿਹਾ ਸੀ ਕਿ ਜੇ ਬ੍ਰਹਮਾ ਜੀ ਦਾ ਅਸਥਾਨ ਕਾਲੀ ਚੋਟੀ ਵਾਲੇ ਪਹਾੜ ਉੱਪਰ ਨਾ ਹੋਇਆ ਤਾਂ ਬਾਅਦ ਵਿੱਚ ਸੋਨੇ ਵਰਗੀ ਚੋਟੀ ਵਾਲੇ ਪਹਾੜ ਉੱਤੇ ਦੇਖਾਂਗਾ। ਜਿਸ ਵਕਤ ਭਾਰਦਵਾਜ ਜੀ ਕਾਲੀ ਚੋਟੀ ਵਾਲੇ ਪਹਾੜ ਦੇ ਕੋਲ ਪਹੁੰਚ ਗਏ ਤੇ ਕਾਲੀ ਚੋਟੀ ਵੀ ਬਹੁਤ ਉੱਚੀ ਹੈ, ਪਰ ਡਿੱਗਦਾ ਢਹਿੰਦਾ ਕਾਲੀ ਚੋਟੀ ਵਾਲੇ ਪਹਾੜ ਉੱਪਰ ਚੜ੍ਹ ਗਿਆ। ਕਾਲੀ ਚੋਟੀ ਵਾਲੇ ਪਹਾੜ ਉੱਪਰ ਕੀ ਦਿਖਦਾ ਹੈ ਕਿ ਉਸ ਕਾਲੇ ਪਹਾੜ ਦੀ ਚੋਟੀ ਉੱਪਰ ਆਦਮੀ ਦਾ ਸੁੱਕਾ ਹੋਇਆ ਪਿੰਜਰ ਪਿਆ ਹੈ। ਉਸ ਪਿੰਜਰ ਨਾਲ ਮਾਸ ਬਿਲਕੁਲ ਵੀ ਨਹੀਂ ਹੈ, ਸਭ ਸੁੱਕ ਕੇ ਖਾਕ ਬਣ ਚੁੱਕਾ ਹੈ। ਹੱਡ ਹੀ ਹੱਡ ਉੱਥੇ ਪਏ ਹੋਏ ਹਨ। ਰਿਖੀ ਭਾਰਦਵਾਜ ਜੀ ਕੋਲ ਖੜਾ ਉਸ ਸੁੱਕੇ ਹੋਏ ਪਿੰਜਰ ਨੂੰ ਦੇਖ ਰਿਹਾ ਹੈ ਤੇ ਆਪਣੇ ਮਨ ਵਿੱਚ ਵਿਚਾਰ ਕਰਦਾ ਹੈ ਕਿ ਇਹ ਆਦਮੀ ਇੱਥੇ ਕਿਸ ਤਰ੍ਹਾਂ ਆਇਆ ਹੋਵੇਗਾ। ਇੱਥੇ ਤਾਂ ਮੈਂ ਹੰਸ ਦੀ ਮਦਦ ਨਾਲ ਪਹੁੰਚਿਆ ਹਾਂ, ਇਹ ਪਰਬਤ ਤਾਂ ਬਹੁਤ ਉੱਚਾ ਹੈ, ਜਿਸ ਉੱਪਰ ਕੋਈ ਆਦਮੀ ਨਹੀਂ ਚੜ੍ਹ ਸਕਦਾ। ਇਹ ਤਾਂ ਕੋਈ ਮੇਥੋਂ ਵੀ ਪਹਿਲਾਂ ਇੱਥੇ ਪਹੁੰਚਿਆ ਹੋਇਆ ਹੈ। ਪਿੰਜਰ ਦੇ ਕੋਲ ਖੜਾ ਭਾਰਦਵਾਜ ਜੀ ਆਪਣੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਵਿਚਾਰਾਂ ਕਰ ਰਿਹਾ ਹੈ। ਪਹਿਲਾਂ ਤਾਂ ਰਿਖੀ ਭਾਰਦਵਾਜ ਉਸ ਪਿੰਜਰ ਤੋਂ 5 ਕਦਮਾਂ ਪਿੱਛੇ ਖੜਾ ਉਸ ਪਿੰਜਰ ਨੂੰ ਦੇਖ ਰਿਹਾ ਹੈ। ਜੋ ਥੋੜਾ ਜਿਹਾ ਅੱਗੇ ਨੂੰ ਹੋਰ ਹੋ ਕੇ ਪਿੰਜਰ ਨੂੰ ਦੇਖਣ ਲੱਗਾ ਤਾਂ ਭਾਰਦਵਾਜ ਦਾ ਪਰਛਾਵਾਂ ਉਸ ਪਿੰਜਰ ਉੱਪਰ ਪੈ ਗਿਆ ਤੇ ਭਾਰਦਵਾਜ ਦਾ ਪਰਛਾਵਾਂ ਉਸ ਪਿੰਜਰ ਉੱਪਰ ਪੈਣ ਸਾਰ ਹੀ ਉਸ ਪਿੰਜਰ ਵਿੱਚੋਂ ਹਰੀ ਹਰੀ ਕਰਕੇ ਆਵਾਜ਼ ਹੋਈ। ਜਦੋਂ ਉਹ ਸੁੱਕੇ ਸੜੇ ਪਿੰਜਰ ਵਿੱਚੋਂ ਹਰੀ ਹਰੀ ਕਰਕੇ ਆਵਾਜ਼ ਹੋਈ ਤਾਂ ਰਿਖੀ ਭਾਰਦਵਾਜ ਇਸ ਤਰ੍ਹਾਂ ਆਵਾਜ਼ ਸੁਣ ਕੇ ਇੱਕਦਮ 5 ਕਦਮਾਂ ਪਿੰਜਰ ਤੋਂ ਪਿੱਛੇ ਹਟ ਗਿਆ ਤੇ ਆਪਣੇ ਮਨ ਵਿੱਚ ਇਹ ਵਿਚਾਰ ਕਰਨ ਲੱਗਾ ਕਿ ਇਹ ਤਾਂ ਕਿਸੇ ਆਦਮੀ ਦਾ ਸੁੱਕਾ ਹੋਇਆ ਪਿੰਜਰ ਹੈ, ਇਸ ਵਿੱਚੋਂ ਹਰੀ ਹਰੀ ਕਰਕੇ ਆਵਾਜ਼ ਆਈ ਹੈ, ਇਹ ਤਾਂ ਸਿਰਫ ਸੁੱਕਾ ਹੋਇਆ ਕੰਗਰੰਗ ਹੀ ਪਿਆ ਹੋਇਆ ਹੈ। ਉਸ ਸੁੱਕੇ ਹੋਏ ਕਰੰਗ ਵਿੱਚੋਂ ਹਰੀ ਹਰੀ ਕਰਕੇ ਆਵਾਜ਼ ਆਈ ਸੁਣ ਕੇ ਤਾਂ ਰਿਖੀ ਜੀ ਦਾ ਸਰੀਰ ਕੰਬ ਗਿਆ। ਭਾਰਦਵਾਜ ਆਪਣੇ ਦਿਲ ਵਿੱਚ ਕੁਝ ਹੌਸਲਾ ਕਰਕੇ ਉਹ ਸੁੱਕੇ ਹੋਏ ਕਰੰਗ ਨੂੰ ਕਹਿਣ ਲੱਗਾ ਕਿ ਅਰੇ ਸੁੱਕੇ ਸੜੇ ਕਰੰਗ, ਤੇਰੇ ਵਿੱਚ ਜਾਨ ਨਹੀਂ, ਸਿਰਫ ਸੁੱਕਾ ਹੋਇਆ ਕਰੰਗ ਹੈ, ਤੂੰ ਕਿਸ ਤਰ੍ਹਾਂ ਬੋਲ ਸਕਦਾ ਹੈ? ਤੇਰੇ ਉੱਪਰ ਤਾਂ ਰਤਾ ਮਾਸ ਵੀ ਨਹੀਂ, ਉਹ ਵੀ ਤੇਰੇ ਨਾਲ ਸੜ ਔਰ ਝੜ ਚੁੱਕਾ ਹੈ। ਤੇਰਾ ਪਿੰਜਰ ਕਰੀਰ ਦੀ ਸੁੱਕੀ ਲੱਕੜ ਵਰਗਾ ਹੋਇਆ ਪਿਆ ਹੈ। ਜਿਸ ਵਕਤ ਉਸ ਸੁੱਕੇ ਸੜੇ ਕਰੰਗ ਨੂੰ ਰਿਖੀ ਭਾਰਦਵਾਜ ਜੀ ਨੇ ਇਸ ਤਰ੍ਹਾਂ ਕਿਹਾ ਤਾਂ ਉਹ ਸੁੱਕਾ ਕਰੰਗ ਰਿਖੀ ਭਾਰਦਵਾਜ ਨੂੰ ਬੋਲ ਕੇ ਇਸ ਤਰ੍ਹਾਂ ਕਹਿਣ ਲੱਗਾ ਕਿ ਹੇ ਰਿਖੀ ਜੀ, ਜਦੋਂ ਤੇਰੇ ਵਰਗੇ ਮਹਾਨ ਰਿਖੀ ਦਾ ਮੇਰੇ ਵਰਗੇ ਪਾਪੀ ਉੱਪਰ ਪਰਛਾਵਾਂ ਪੈ ਜਾਵੇ ਤਾਂ ਉਹ ਬੋਲ ਕਿਸ ਤਰ੍ਹਾਂ ਨਹੀਂ ਸਕਦਾ। ਹੇ ਰਿਖੀ ਜੀ, ਤੇਰਾ ਪਵਿੱਤਰ ਦਰਸ਼ਨ ਕਰਕੇ ਮੇਰੇ ਵਿੱਚ ਬੋਲਣ ਦੀ ਸ਼ਕਤੀ ਆ ਗਈ ਹੈ।
ਹਰੀ ਦਾ ਨਾਮ ਤਿੰਨਾਂ ਲੋਕਾਂ ਦਾ ਪੁਰਸ਼ਾਰਥ ਹੈ, ਜਿਸ ਉੱਪਰ ਗਗਨ ਮੰਡਲ, ਚੰਦ, ਸੂਰਜ, ਤਾਰੇ ਖੜੇ ਹੋਏ ਹਨ। ਤੇਰੇ ਵੱਡੇ ਤਪ ਦਾ ਪ੍ਰਤਾਪ ਕਰਕੇ ਮੈਂ ਬੋਲ ਸਕਿਆ ਹਾਂ। ਹੇ ਰਿਖੀ ਜੀ, ਤੇਰੀ ਤਪੱਸਿਆ ਬਹੁਤ ਹੋ ਚੁੱਕੀ ਹੈ। ਤੇਰੇ ਮਸਤਕ ਉੱਪਰ ਉਹ ਸਿਤਾਰਾ ਚਮਕ ਰਿਹਾ ਹੈ, ਜਿਸ ਤਾਰੇ ਦੀ ਰੋਸ਼ਨੀ ਮੇਰੇ ਸੁੱਕੇ ਹੋਏ ਕਰੰਗ ਦੇ ਉੱਪਰ ਪੈਂਦੇ ਸਾਰ ਮੇਰਾ ਸੜਦਾ ਬਲਦਾ ਸੁੱਕਾ ਹੋਇਆ ਸਰੀਰ ਕਰੰਗ ਠੰਡਾ ਠਾਰ ਹੋ ਗਿਆ। ਤੂੰ ਬਹੁਤ ਵੱਡਾ ਤਪਸੀ ਹੈ। ਜਿਸ ਵਕਤ ਉਸ ਸੁੱਕੇ ਹੋਏ ਕਰੰਗ ਨੇ ਬੋਲ ਕੇ ਰਿਖੀ ਭਾਰਦਵਾਜ ਨੂੰ ਇਸ ਤਰ੍ਹਾਂ ਕਿਹਾ ਤਾਂ ਭਾਰਦਵਾਜ ਉਸ ਕਰੰਗ ਨੂੰ ਇਹ ਕਹਿਣ ਲੱਗਾ, ਅਰੇ ਕਰੰਗ, ਜੋ ਤੂੰ ਆਖਦਾ ਹੈ ਕਿ ਆਪ ਜੈਸੇ ਮਹਾਰਿਖੀ ਦਾ ਦਰਸ਼ਨ ਕਰਕੇ ਮੇਰਾ ਸੁੱਕਾ ਹੋਇਆ ਕਰੰਗ ਬੋਲ ਕਿਸ ਤਰ੍ਹਾਂ ਨਹੀਂ ਸਕਦਾ, ਅਰੇ ਕਰੰਗ, ਤੇਰੇ ਕੋਲ ਤਾਂ ਅੱਖਾਂ ਵੀ ਨਹੀਂ, ਤੂੰ ਮੈਨੂੰ ਕਿਸ ਤਰ੍ਹਾਂ ਦੇਖ ਸਕਦਾ ਹੈ? ਜਦੋਂ ਭਾਰਦਵਾਜ ਨੇ ਉਸ ਸੁੱਕੇ ਕਰੰਗ ਨੂੰ ਇਹ ਕਿਹਾ ਤਾਂ ਉਹ ਕਰੰਗ ਅੱਗੋਂ ਕਹਿਣ ਲੱਗਾ ਕਿ ਹੇ ਰਿਖੀ ਜੀ, ਮੈਂ ਤੈਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਜਦੋਂ ਆਪ ਜੈਸੇ ਮਹਾਨ ਰਿਖੀ ਜੀ ਦਾ ਪਰਛਾਵਾਂ ਮੇਰੇ ਵਰਗੇ ਪਾਪੀ ਉੱਪਰ ਪੈ ਜਾਵੇ, ਉਹ ਬੋਲ ਕਿਸ ਤਰ੍ਹਾਂ ਨਹੀਂ ਸਕਦਾ। ਹੇ ਰਿਖੀ ਜੀ, ਬਹੁਤ ਉੱਚੇ ਦਰਜੇ ਦੇ ਗੁਰਮੁਖ ਦੇ ਦਰਸ਼ਨ ਕਰਕੇ 1000 ਬਰਸ ਦਾ ਸੁੱਕਾ ਹੋਇਆ ਕਰੰਗ ਮੁੜ ਕੇ ਜ਼ਿੰਦਗੀ ਪ੍ਰਾਪਤ ਕਰ ਸਕਦਾ ਹੈ। ਹੇ ਰਿਖੀ ਜੀ, ਜੇ ਤੈਨੂੰ ਮੇਰੀ ਗੱਲ ਉੱਤੇ ਇਤਬਾਰ ਨਹੀਂ ਤਾਂ ਆਪ ਮੈਨੂੰ ਪੁੱਛ ਸਕਦੇ ਹੋ, ਮੈਂ ਕੈਸਾ ਹਾਂ, ਕੈਸੇ ਮੇਰੇ ਨਕਸ਼ ਹਨ, ਕਿਸ ਤਰ੍ਹਾਂ ਦਾ ਮੇਰਾ ਚੇਨ ਚੱਕਰ ਰੂਪ ਰੰਗ ਹੈ, ਮੈਂ ਤੁਹਾਨੂੰ ਦੱਸ ਸਕਦਾ ਹਾਂ। ਮੇਰੇ ਵਿੱਚ ਐਸੀ ਕਲਾ ਆ ਗਈ ਹੈ, ਜਿਸ ਵਕਤ ਉਸ ਸੁੱਕੇ ਕਰੰਗ ਨੇ ਆਪਣੇ ਮੂੰਹੋਂ ਬੋਲ ਕੇ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਭਾਰਦਵਾਜ ਉਹ ਸੁੱਕੇ ਕਰੰਗ ਨੂੰ ਕਹਿਣ ਲੱਗਾ ਕਿ ਹੇ ਕਰੰਗ, ਜੇ ਤੂੰ ਦੇਖ ਸਕਦਾ ਹੈ ਤਾਂ ਤੂੰ ਮੈਨੂੰ ਦੱਸ ਦੇ ਕਿ ਮੇਰਾ ਕੈਸਾ ਚਿੰਨ੍ਹ ਚੱਕਰ ਹੈ, ਕੈਸਾ ਰੰਗ ਰੂਪ ਹੈ, ਸਰੀਰ ਦੀ ਬਣਾਵਟ ਕੈਸੀ ਹੈ।
ਤਾਂ ਉਹ ਸੁੱਕਾ ਕਰੰਗ ਭਾਰਦਵਾਜ ਨੂੰ ਬੋਲ ਕੇ ਕਹਿਣ ਲੱਗਾ ਕਿ ਹੇ ਰਿਖੀ ਜੀ, ਤੇਰੇ ਲੱਕ ਨਾਲ ਪੱਤਰ ਬੱਧੇ ਹੋਏ ਹਨ। ਲੱਕ ਤੋਂ ਬਿਨਾਂ ਹੋਰ ਤੇਰਾ ਸਾਰਾ ਸਰੀਰ ਨਗਨ ਹੈ। ਰੰਗ ਤੇਰਾ ਸ਼ਾਮ ਵਰਨ ਹੈ, ਜਾਸਤੀ ਗੋਰਾ ਨਹੀਂ। ਤੇਰੇ ਸਿਰ ਪਰ ਕੇਸ ਭੂਰੇ ਭੂਰੇ ਰੰਗ ਵਿੱਚ ਹਨ, ਗਜ ਗਜ ਲੰਮੇ ਗਲ ਵਿੱਚ ਕੀਰਾਂ ਵਾਂਗਰ ਲਮਕ ਰਹੇ ਹਨ। ਮੁੱਛਾਂ ਤੇਰੀਆਂ ਕੰਨਾਂ ਤੱਕ ਲੰਬੀਆਂ ਹਨ, ਦਾੜ੍ਹੀ ਧੁੰਨੀ ਨਾਲ ਲੱਗ ਰਹੀ ਹੈ, ਪੈਰ ਤੇਰੇ ਨੰਗੇ ਹਨ, ਵਿੱਚੋਂ ਖੂਨ ਸਿਮ ਰਿਹਾ ਹੈ। ਤੇਰੀਆਂ ਅੱਖਾਂ ਬਿੱਲੀਆਂ ਤੇ ਵਿੱਚੋਂ ਛੰਮ ਛੰਮ ਕਰਕੇ ਪਾਣੀ ਜਾ ਰਿਹਾ ਹੈ। ਤੇਰੇ ਗਲ ਵਿੱਚ ਹੀਰੇ ਮੋਤੀਆਂ ਦੀ ਮਾਲਾ ਪਾਈ ਹੋਈ ਹੈ। ਤੂੰ ਕਿਸੇ ਬਹੁਤ ਵੱਡੇ ਧਰਮਾਤਮਾ ਦਾ ਪੁੱਤਰ ਹੈ। ਤੂੰ ਕਿਸੇ ਵਤਨ ਦਾ ਮਹਾਨ ਰਾਜਾ ਸੀ। ਤੇਰੇ ਮੱਥੇ ਉੱਪਰ ਸੋਨੇ ਦੇ ਮੁਕਟ ਦਾ ਨਿਸ਼ਾਨ ਪਿਆ ਹੋਇਆ ਹੈ। ਤੇਰੇ ਮੱਥੇ ਉੱਪਰ ਲਾਲ ਓਮ ਦਾ ਤਿਲਕ ਲੱਗਾ ਹੋਇਆ ਹੈ। ਹੱਥ ਵਿੱਚ ਤੇਰੇ ਤ੍ਰਿਸ਼ੂਲ ਫੜੀ ਹੋਈ ਹੈ। ਕੰਨਾਂ ਵਿੱਚ ਸੋਨੇ ਦੇ ਵੱਡੇ ਵੱਡੇ ਕੁੰਡਲ ਹਨ। ਡੌਲਿਆਂ ਤੇ ਗੁੱਟਾਂ ਉੱਪਰ ਵੀ ਮਾਲਾ ਹਨ। 5 ਫੁੱਟ 8 ਇੰਚ ਉੱਚਾ ਹੈ। ਕੇਸ ਭਸਮ ਵਿੱਚ ਲਪੇਟੇ ਹੋਏ ਹਨ। ਹੱਥਾਂ ਦੀਆਂ ਉਂਗਲਾਂ ਬਹੁਤ ਮੋਟੀਆਂ-ਮੋਟੀਆਂ ਹਨ। ਸਰੀਰ ਤੇਰਾ ਜਾਸਤੀ ਪਤਲਾ ਹੈ। ਤ੍ਰਿਸ਼ੂਲ ਨੂੰ ਸੋਨੇ ਦੇ ਪੰਜ ਬੰਦ ਚੜ੍ਹੇ ਹੋਏ ਹਨ। ਜਿਸ ਵਕਤ ਉਸ ਸੁੱਕੇ ਹੋਏ ਕਰੰਗ ਨੇ ਭਾਰਦਵਾਜ ਦੇ ਬਦਨ ਦੇ ਬੰਤ ਤੰਤ ਸਾਰੀ ਦੱਸ ਦਿੱਤੇ, ਤਾਂ ਭਾਰਦਵਾਜ ਜੀ ਬੜੇ ਖੁਸ਼ ਹੋਏ ਕਿ ਇਹ ਕਰੰਗ ਸੱਚ ਬੋਲਦਾ ਹੈ। ਰਿਖੀ ਭਾਰਦਵਾਜ ਜੀ ਉਸ ਸੁੱਕੇ ਕਰੰਗ ਨੂੰ ਕਹਿਣ ਲੱਗਾ ਕਿ ਹੇ ਕਰੰਗ, ਜੇ ਤੂੰ ਬੋਲ ਸਕਦਾ ਹੈ ਤੇ ਸਭ ਕੁਝ ਦੇਖ ਸਕਦਾ ਹੈ, ਤਾਂ ਤੂੰ ਮਹਾਨ ਕਿਰਪਾ ਕਰਕੇ ਮੈਨੂੰ ਇਹ ਦੱਸ ਦੇ ਕਿ ਬ੍ਰਹਮਾ ਜੀ ਦਾ ਸਥਾਨ ਕਿਸ ਜਗ੍ਹਾ ਪਰ ਹੈ। ਤੈਨੂੰ ਇਸ ਬਿੰਦੂ ਪਰਬਤ ਬਾਰੇ ਪੂਰਾ ਪਤਾ ਹੋਵੇਗਾ। ਅਰੇ ਕਰੰਗ, ਮੈਂ ਬਹੁਤ ਚਿਰ ਤੋਂ ਬ੍ਰਹਮਾ ਜੀ ਦਾ ਸਥਾਨ ਢੂੰਡਦਾ ਫਿਰਦਾ ਹਾਂ। ਮੈਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ ਬ੍ਰਹਮਾ ਜੀ ਦਾ ਸਥਾਨ ਕਿੱਥੇ ਹੈ। ਮੈਂ ਉਸ ਨੂੰ ਢੂੰਡਦਾ ਢੂੰਡਦਾ ਹਾਰ ਗਿਆ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਉਸ ਕਰੰਗ ਨੂੰ ਇਸ ਤਰ੍ਹਾਂ ਕਹਿ ਦਿੱਤਾ। ਉਹ ਕਰੰਗ ਰਿਖੀ ਭਾਰਦਵਾਜ ਨੂੰ ਬੋਲ ਕੇ ਇਹ ਕਹਿਣ ਲੱਗਾ ਕਿ ਹੇ ਰਿਖੀ ਜੀ, ਬ੍ਰਹਮਾ ਜੀ ਦਾ ਸਥਾਨ ਉਸ ਸੋਨੇ ਵਰਗੇ ਪਰਬਤ ਉੱਤੇ ਹੈ। ਜਿਸ ਵਕਤ ਮੈਂ ਇਹ ਜਗ੍ਹਾ ਪਰ ਤਪ ਕਰਦਾ ਹੁੰਦਾ ਸੀ, ਉਸ ਵਕਤ ਬ੍ਰਹਮਾ ਜੀ ਵੀ ਵਾਲਮੀਕ ਨਿਰੰਕਾਰ ਜੀ ਦੀ ਘੋਰ ਤਪੱਸਿਆ ਕਰਦੇ ਸਨ। ਬ੍ਰਹਮਾ ਇੱਕ ਬਹੁਤ ਵੱਡਾ ਦੇਵਤਾ ਹੈ। ਪਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਭਜਨ ਬੰਦਗੀ ਕਰਕੇ ਪਰਮਾਤਮਾ ਕੋਲੋਂ ਅਨੇਕਾਂ ਵੱਡੇ ਵੱਡੇ ਵਰਦਾਨਾਂ ਦੀ ਪ੍ਰਾਪਤੀ ਕੀਤੀ ਹੋਈ ਹੈ। ਵੱਡਾ ਦੇਵਤਾ, ਵੱਡੀ ਉਸ ਵਿੱਚ ਕਲਾ ਹੈ, ਸਰਬ ਕਲਾ ਭਰਪੂਰ, ਘਟ ਘਟ ਦੀਆਂ ਜਾਣ ਸਕਦਾ ਹੈ। ਪਰਮਾਤਮਾ ਵਰਗੀ ਉਸ ਦੀ ਕਲਾ ਹੈ, ਜੋ ਚਾਹੇ ਸੋ ਕੁਝ ਹੀ ਕਰ ਸਕਦਾ ਹੈ। ਬ੍ਰਹਮਾ, ਵਿਸ਼ਨੂੰ, ਸ਼ਿਵ, ਇੰਦਰ, ਇਹ ਨਿਰੰਕਾਰ ਜੀ ਦੀਆਂ ਆਪਣੀਆਂ ਮੂਰਤਾਂ ਸੂਰਤਾਂ ਹਨ। ਹੇ ਰਿਖੀ ਜੀ, ਕੁਦਰਤ ਦੇ ਅਨੇਕਾਂ ਨਾਮ ਹਨ। ਪਰਮਾਤਮਾ ਦੀ ਸਰਬ ਕਲਾ ਰਜੋ ਸਤੋ ਤਮੋ ਉੱਪਰ ਹੈ। ਇਹ ਤਿੰਨ ਗੁਣ ਚੌਥੇ ਪਦ ਤੋਂ ਥੱਲੇ ਹਨ, ਪਰ ਪ੍ਰਮਾਤਮਾ ਦੀ ਰਚਨਾ ਨਾਲ ਇਹਨਾਂ ਦਾ ਪੂਰਾ ਪੂਰਾ ਸੰਬੰਧ ਹੈ। ਜੀਵ ਦੀ ਬਣਤ ਇਹਨਾਂ ਤਿੰਨਾਂ ਦੇ ਨਾਲ ਬਣਦੀ ਹੈ। ਨਿਰੰਕਾਰ ਵਾਲਮੀਕ ਦਇਆਵਾਨ ਜੀ ਦੀ ਮਾਇਆ ਦੇ ਤਿੰਨ ਅੰਸ਼ ਹਨ, ਜਿਨ੍ਹਾਂ ਵਿੱਚ ਪ੍ਰਮਾਤਮਾ ਵਰਗੀ ਕਲਾ ਹੈ। ਸਾਰੇ ਕੰਮ ਨਿਰੰਕਾਰ ਜੀ ਦੇ ਇਹਨਾਂ ਤਿੰਨਾਂ ਦੇ ਰਾਹੀਂ ਹੁੰਦੇ ਹਨ। ਪਰਮਾਤਮਾ ਵਾਲਮੀਕ ਦਇਆਵਾਨ ਜੀ ਦੀ ਮੂਰਤ ਵਿੱਚੋਂ ਇਹ ਮੂਰਤਾਂ ਹਨ, ਆਤਮਾ ਵਿੱਚੋਂ ਆਤਮਾ ਹੈ। ਉਮਰਾਂ ਵਿੱਚ ਇਹਨਾਂ ਦੀ ਰਚਨਾ ਨਿਰੰਕਾਰ ਵਾਲਮੀਕ ਦਇਆਵਾਨ ਜੀ ਨੇ ਕੀਤੀ ਹੈ। ਸਮੇਂ-ਸਮੇਂ ਦੇ ਅਵਤਾਰ ਹਨ, ਮੌਕੇ ਮੌਕੇ ਦੀ ਸਰਕਾਰ ਹਨ। ਹੇ ਰਿਖੀ ਜੀ, ਜੋ ਤੇਰਾ ਪਵਿੱਤਰ ਮੁਖ, ਉਹਦੇ ਵਿੱਚੋਂ ਵਾਲਮੀਕ, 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 ਵਾਲਮੀਕ ਕਰਕੇ ਸਾਸ ਸਾਸ ਨਾਲ ਨਿਰੰਕਾਰ ਜੀ ਦਾ ਜਾਪ ਹੋ ਰਿਹਾ ਹੈ। ਹੇ ਭਗਤਾ, ਵਾਲਮੀਕ ਨਿਰੰਕਾਰ ਜੀ ਦਾ ਨਾਮ ਹੈ। ਵਾਲਮੀਕ ਨਿਰੰਕਾਰ ਜੀ ਤੋਂ ਸਗਲ ਸ੍ਰਿਸ਼ਟੀ ਦੀ ਉਤਪਤੀ ਹੁੰਦੀ ਹੈ। ਨਿਰੰਕਾਰ ਜੀ ਦਾ ਵਾਵਾ ਅੱਖਰ ਸਭਨਾ ਜੀਵਾਂ ਦਾ ਵਾਲੀ ਹੈ। ਭਗਵਾਨ ਵਾਲਮੀਕ ਦੇ ਨਾਮ ਦੇ ਚੌਂ ਅੱਖਰਾਂ ਦੀ ਬਾਬਤ ਇੰਦਰ ਜੀ ਨੂੰ ਜਾਸਤੀ ਪਤਾ ਹੈ। ਜੇ ਕਦੇ ਤੈਨੂੰ ਇੰਦਰ ਜੀ ਮਹਾਰਾਜ ਦਾ ਦਰਸ਼ਨ ਹੋਵੇ ਤਾਂ ਉਹ ਤੈਨੂੰ ਭਗਵਾਨ ਵਾਲਮੀਕ ਜੀ ਦੀ ਸਾਰੀ ਲੀਲਾ ਖੋਲ ਕੇ ਦੱਸ ਸਕਦਾ ਹੈ। ਬ੍ਰਹਮਾ, ਵਿਸ਼ਨੂੰ, ਸ਼ੰਕਰ, ਇਹ ਵੀ ਭਗਵਾਨ ਵਾਲਮੀਕ ਜੀ ਦੀ ਕੁਦਰਤ ਦੇ ਵਾਕਫ ਹਨ। ਮੈਂ ਸਿਰਫ ਇਤਨਾ ਕੁ ਹੀ ਜਾਣਦਾ ਹਾਂ ਜੋ ਕੁਝ ਮੈਂ ਤੈਨੂੰ ਦੱਸ ਚੁੱਕਾ ਹਾਂ, ਜਾਂ ਉਸ ਦਾ ਹਰੀ ਹਰੀ ਸਿਮਰਨ ਜਾਣਦਾ ਹਾਂ। ਹਰੀ ਵਾਲਮੀਕ ਦਇਆਵਾਨ ਜੀ ਦਾ ਨਾਮ ਸਿਮਰਨ ਹੈ, ਜਿਸ ਵਿੱਚ ਉਹ ਆਪ ਨਿਵਾਸ ਕਰਦਾ ਹੈ। ਉਸ ਹਰੀ ਜੀ ਦੇ ਕਰੋੜਾਂ ਨਾਮ ਹਨ, ਕੁਛ ਅੰਤ ਨਹੀਂ ਕਿਹਾ ਜਾ ਸਕਦਾ। ਹੇ ਰਿਖੀ ਜੀ, ਵਾਲਮੀਕ ਨਿਰੰਕਾਰ ਜੀ ਬਹੁਤ ਵੱਡੇ ਸੁਆਮੀ ਅੰਤਰਯਾਮੀ ਜੀ ਹਨ। ਉਹੀ ਬ੍ਰਹਮ ਪਸਾਰਾ ਹੈ। ਜੋ ਕੁਛ ਅਸੀਂ ਆਪਣੀ ਅੱਖੀ ਦੇਖ ਰਹੇ ਹਾਂ, ਉਸ ਦੇ ਸਰਗੁਣ ਪਸਾਰ ਨੂੰ ਤਾਂ ਅਸੀਂ ਦੇਖ ਸਕਦੇ ਹਾਂ, ਨਿਰਗੁਣ ਨੂੰ ਅਸੀਂ ਨਹੀਂ ਦੇਖ ਸਕਦੇ। ਉਹ ਨੂਰੀ ਹੈ, ਨੂਰੀ ਨੂੰ ਖਾਕੀ ਜੀਵ ਨਹੀਂ ਦੇਖ ਸਕਦੇ, ਨੂਰੀ ਖਾਕੀਆਂ ਨੂੰ ਦੇਖ ਸਕਦੇ ਹਨ। ਕੁਦਰਤ ਨੂਰੀ ਹੈ, ਉਹ ਹਰ ਵਕਤ ਆਪਣੇ ਜੀਵਾਂ ਦੇ ਨਾਲ ਹੁੰਦੀ ਹੈ, ਪਰ ਜੀਵ ਉਸ ਨੂੰ ਨਹੀਂ ਦੇਖ ਸਕਦੇ, ਕਿਉਂਕਿ ਖਾਕੀ ਜੀਵਾਂ ਦੇ ਕੋਲ ਉਸ ਨੂੰ ਦੇਖਣ ਵਾਲੀਆਂ ਨੂਰੀ ਅੱਖਾਂ ਨਹੀਂ ਹੁੰਦੀਆਂ। ਜਿਨ੍ਹਾਂ ਭਗਤਾਂ ਦੇ ਨਾਮ ਦੀ ਸ਼ਕਤੀ ਨਾਲ ਦਸਵੇਂ ਦਵਾਰ ਖੁੱਲ ਜਾਂਦੇ ਹਨ, ਉਹ ਕੁਦਰਤ ਦੀ ਰਚਨਾ ਨੂੰ ਦੇਖ ਸਕਦੇ ਹਨ। ਉਸ ਹਰੀਓਮ ਸਤਨਾਮ ਜੀ ਦਾ ਕੁਝ ਅੰਤ ਨਹੀਂ ਪਾਇਆ ਜਾ ਸਕਦਾ। ਲੀਲਾ ਆਦ ਪੁਰਖ ਜੀ ਦੀ ਬੜੀ ਅਪਾਰ ਹੈ। ਉਸ ਕਰਤਾ ਜੀ ਦੀ ਮਾਇਆ ਖੰਡਾ ਬ੍ਰਹਮੰਡਾ ਅੰਦਰ ਚੰਦ ਸੂਰਜ ਤਾਰਿਆਂ ਵਾਂਗਰ ਚਮਕ ਰਹੀ ਹੈ। ਰਿਖੀਆ, ਤੂੰ ਕੱਲਾ ਹੀ ਨਹੀਂ, ਜੀਵ ਜੀਵਤ ਉਸ ਦਾ ਵਿਰਦ ਕਮਾ ਰਿਹਾ ਹੈ। ਕਰਤਾਰ ਹੈ, ਨਿਰੰਕਾਰ ਹੈ, ਪਰਵਰਦੀਗਾਰ ਹੈ, ਸਿਰਜਣਹਾਰ ਹੈ। ਸਭਨਾ ਜੀਵਾਂ ਦਾ ਉਹ ਮਾਲਕ ਪਾਲਕ ਇੱਕੋ ਦਾਤਾ ਹੈ। ਰਿਖੀਆ, ਕਿਹੜੀ ਚੀਜ਼ ਉਹ ਨਹੀਂ ਕਰ ਸਕਦਾ? ਉਹ ਸਭ ਕੁਝ ਆਪੇ ਆਪ ਨਿਰੰਕਾਰ ਹੈ। ਜ਼ਰੇ ਜ਼ਰੇ, ਪੱਤਰ ਪੱਤਰ ਅੰਦਰ ਉਸ ਦਾ ਨੂਰ ਚਮਕ ਰਿਹਾ ਹੈ। ਘਟ ਘਟ ਅੰਦਰ ਉਹ ਪ੍ਰਵੇਸ਼ ਹੈ, ਕਿਸੇ ਤੋਂ ਦੂਰ ਨਹੀਂ। ਜੋ ਉਸ ਕੁਦਰਤ ਦੇ ਕਾਦਰ ਨੂੰ ਦੂਰ ਸਮਝਦੇ ਹਨ, ਦੂਰ ਤਾਂ ਉਹ ਉਹਨਾਂ ਕੋਲੋਂ ਵੀ ਨਹੀਂ ਹੁੰਦਾ। ਸਾਥ ਸਾਥ ਆਪਣੇ ਜੀਵਾਂ ਦੇ ਸਾਥ ਹੁੰਦਾ ਹੈ। ਬ੍ਰਹਮਾ ਵੀ ਉਹ, ਵਿਸ਼ਨੂੰ ਵੀ ਉਹ, ਸ਼ੰਕਰ ਵੀ ਉਹ। ਹੇ ਰਿਖੀਆ, ਉਸੇ ਦੇ ਹੀ ਨਾਨਾ ਨਾਮ ਪ੍ਰਕਾਸ਼ ਹੋ ਰਿਹਾ। ਉਹ ਸਭ ਕੁਝ ਆਪੇ ਆਪ ਹੁੰਦਾ ਹੈ। ਉਸ ਦੀ ਗਤ ਮਿੱਤ ਨੂੰ ਕੋਈ ਸਮਝ ਨਹੀਂ ਸਕਦਾ। ਇਤਨਾ ਵੱਡਾ ਉਸ ਦਾ ਬ੍ਰਹਮ ਪਸਾਰ ਹੈ। ਉਸ ਤੋਂ ਬਾਹਰ ਕੁਛ ਨਹੀਂ। ਜੋ ਕੁਝ ਹੈ, ਸਭ ਕੁਝ ਉਸ ਦੇ ਹੁਕਮ ਅੰਦਰ ਹੈ। ਉਸ ਦੀ ਰਜ਼ਾ ਵਿੱਚ ਰਹਿ ਕੇ ਹੀ ਜੀਵ ਆਪਣੇ ਜੀਵਨ ਨੂੰ ਸਵਾਰ ਤੇ ਸਫਲ ਕਰ ਸਕਦਾ ਹੈ। ਉਸ ਨਿਰੰਕਾਰ ਦੀ ਰਜ਼ਾ ਤੋਂ ਬਾਹਰ ਤਾਂ ਕਾਲਾ ਨਰਕ ਹੀ ਨਰਕ ਹੈ। ਹੇ ਰਿਖੀਆ, ਤੇਰਾ ਦਰਸ਼ਨ ਕਰਕੇ ਮੇਰੇ ਸੁੱਕੇ ਹੋਏ ਹੱਡ ਵੀ ਬੋਲ ਸਕਦੇ ਹਨ। ਹੇ ਭਗਤਾ, ਤੇਰੇ ਕੋਲੋਂ ਵਾਲਮੀਕ, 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 ਵਾਲਮੀਕ ਹੋ ਰਿਹਾ ਜਾਪ ਸੁਣ ਕੇ ਸਦਾ ਵਾਸਤੇ ਕਿਰਤਾਰਥ ਹੋ ਗਿਆ ਹਾਂ। ਜਨਮ ਜਨਮ ਦੀ ਮੈਲ ਚਲੀ ਗਈ, ਤਪ ਰਹੀ ਮੇਰੀ ਆਤਮਾ ਠੰਡੀ ਠਾਰ ਹੋ ਗਈ। ਪਹਿਲਾਂ ਮੈਂ ਬਹੁਤ ਮੰਦਭਾਗੀ ਸੀ, ਪਰ ਹੁਣ ਤੇਰੇ ਕੋਲੋਂ ਨਿਰੰਕਾਰ ਜੀ ਦਾ ਨਾਮ ਸੁਣ ਕੇ ਵਡਭਾਗੀ ਹੋ ਗਿਆ ਹਾਂ। ਹੇ ਰਿਖੀਆ, ਤੇਰੇ ਜਾਪ ਨੇ ਮੇਰੀ ਕਲਿਆਣ ਕਰਕੇ ਰੱਖ ਦਿੱਤੀ ਹੈ। ਕੋੜ ਜਨਮਾਂ ਦੇ ਸੰਸੇ ਦੂਰ ਕਰ ਦਿੱਤੇ ਹਨ। ਜਿਸ ਵਕਤ ਉਸ ਸੁੱਕੇ ਹੋਏ ਕਰੰਗ ਨੇ ਰਿਖੀ ਭਾਰਦਵਾਜ ਜੀ ਨੂੰ ਇਤਨਾ ਵੱਡਾ ਬ੍ਰਹਮ ਗਿਆਨ ਦਿੱਤਾ, ਤਾਂ ਰਿਖੀ ਭਾਰਦਵਾਜ ਜੀ ਸਮਝ ਗਿਆ ਕਿ ਇਹ ਕਰੰਗ ਕਿਸੇ ਮਹਾਰਿਖੀ ਮੁਨੀ ਦਾ ਕਰੰਗ ਹੈ, ਜਿਸ ਨੂੰ ਕੁਦਰਤ ਬਾਰੇ ਇਤਨਾ ਵੱਡਾ ਬ੍ਰਹਮ ਗਿਆਨ ਹੈ। ਰਿਖੀ ਭਾਰਦਵਾਜ ਉਸ ਸੁੱਕੇ ਕਰੰਗ ਦਾ ਇਤਨਾ ਵੱਡਾ ਗਿਆਨ ਸੁਣ ਕੇ ਬਹੁਤ ਜਾਸਤੀ ਖੁਸ਼ ਹੋ ਗਿਆ ਤੇ ਉਸ ਕਰੰਗ ਨੂੰ ਵਾਰ-ਵਾਰ ਧੰਨ ਧੰਨ ਕਹਿਣ ਲੱਗਾ, ਅਰੇ ਕਰੰਗ, ਤੇਰੇ ਵਿੱਚ ਇਤਨਾ ਵੱਡਾ ਬ੍ਰਹਮ ਗਿਆਨ ਹੈ, ਜੋ ਮੈਂ ਤੇਰੇ ਇਸ ਬ੍ਰਹਮ ਗਿਆਨ ਨੂੰ ਸੁਣ ਕੇ ਬੜਾ ਹੀ ਪ੍ਰਸੰਨ ਹੋ ਗਿਆ। ਐਸਾ ਬ੍ਰਹਮ ਗਿਆਨ ਮੈਂ ਅੱਜ ਤੱਕ ਕਿਸੇ ਕੋਲੋਂ ਨਹੀਂ ਸੁਣਿਆ। ਹੇ ਕਰੰਗ, ਤੂੰ ਨਿਰਾ ਬ੍ਰਹਮ ਗਿਆਨ ਦਾ ਹੀ ਪੁਤਲਾ ਹੈ। ਮੈਂ ਤੈਨੂੰ ਵਾਰ-ਵਾਰ ਨਮਸਕਾਰ ਕਰਦਾ ਹਾਂ, ਜਿਸ ਵਿੱਚ ਇਤਨਾ ਵੱਡਾ ਬ੍ਰਹਮ ਗਿਆਨ ਕੁਦਰਤ ਦਾ ਹੈ। ਉਸ ਸੁੱਕੇ ਹੋਏ ਕਰੰਗ ਨੇ ਬੜਾ ਖੁਸ਼ ਹੋ ਕੇ ਭਾਰਦਵਾਜ ਜੀ ਨੂੰ ਕਿਹਾ ਕਿ ਹੇ ਰਿਖੀ ਜੀ, ਬ੍ਰਹਮਾ ਜੀ ਦਾ ਪਵਿੱਤਰ ਅਸਥਾਨ ਸੋਨੇ ਵਰਗੇ ਪਹਾੜ ਉੱਤੇ ਹੈ। ਉਸ ਸੁੱਕੇ ਕਰੰਗ ਦੀ ਇਹ ਬਾਣੀ ਸੁਣ ਕੇ ਭਾਰਦਵਾਜ ਨੂੰ ਬਹੁਤ ਜਾਸਤੀ ਖੁਸ਼ੀ ਹੋਈ। ਕਰੰਗ ਦੇ ਕਹਿਣ ਅਨੁਸਾਰ ਭਾਰਦਵਾਜ ਨੂੰ ਪੱਕਾ ਭਰੋਸਾ ਹੋ ਗਿਆ ਕਿ ਬ੍ਰਹਮਾ ਜੀ ਦਾ ਸਥਾਨ ਸੋਨੇ ਵਰਗੇ ਪਹਾੜ ਉੱਤੇ ਹੈ। ਹੁਣ ਮੇਰਾ ਮਨੋਰਥ ਜ਼ਰੂਰ ਸਿੱਧ ਹੋ ਜਾਏਗਾ। ਰਿਖੀ ਭਾਰਦਵਾਜ ਜੀ ਉਸ ਕਰੰਗ ਨੂੰ ਕਹਿਣ ਲੱਗਾ ਕਿ ਹੇ ਕਰੰਗ, ਤੂੰ ਮੈਨੂੰ ਬ੍ਰਹਮਾ ਜੀ ਦਾ ਸਥਾਨ ਦੱਸ ਕੇ ਮੇਰੀ ਸਾਰੀ ਬਿਪਤਾ ਦੂਰ ਕਰ ਦਿੱਤੀ ਹੈ। ਮੈਂ ਤੇਰੇ ਉੱਪਰ ਬੜਾ ਖੁਸ਼ ਹਾਂ। ਤੇਰੇ ਕੋਲੋਂ ਬ੍ਰਹਮ ਗਿਆਨ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਤੂੰ ਮੇਰੇ ਉੱਪਰ ਬੜਾ ਵੱਡਾ ਪਰਉਪਕਾਰ ਕੀਤਾ ਹੈ। ਹੁਣ ਤੂੰ ਦੱਸ, ਤੂੰ ਮੇਰੇ ਕੋਲੋਂ ਕੀ ਲੋੜਦਾ ਹੈ? ਜੋ ਤੇਰੀ ਇੱਛਾ ਹੈ, ਮੇਰੇ ਕੋਲੋਂ ਸੋ ਮੰਗ। ਮੈਂ ਤੇਰੇ ਵਾਸਤੇ ਪਰਮਾਤਮਾ ਵਾਲਮੀਕ ਦਇਆਵਾਨ ਜੀ ਅੱਗੇ ਪ੍ਰਾਰਥਨਾ ਕਰੂੰਗਾ। ਜੋ ਤੇਰੀ ਮੰਗ ਹੋਵੇਗੀ, ਉਹ ਜ਼ਰੂਰ ਪੂਰੀ ਹੋ ਜਾਏਗੀ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਖੁਸ਼ ਹੋ ਕੇ ਉਸ ਕਰੰਗ ਨੂੰ ਇਸ ਤਰ੍ਹਾਂ ਕਹਿਤਾ, ਉਹ ਕਰੰਗ ਰਿਖੀ ਭਾਰਦਵਾਜ ਨੂੰ ਕਹਿਣ ਲੱਗਾ ਕਿ ਹੇ ਰਿਖੀ ਜੀ, ਮੈਨੂੰ ਤਾਂ ਤੇਰੇ ਕਹਿਣ ਤੋਂ ਪਹਿਲਾਂ ਹੀ ਪਤਾ ਹੈ ਕਿ ਤੁਸੀਂ ਮੇਰੇ ਦੁੱਖਾਂ ਦੇ ਦਾਰੂ ਹੋ। ਤੇਰਾ ਦਰਸ਼ਨ ਕਰਕੇ ਹੀ ਕਿਰਤਾਰਥ ਹੋ ਗਿਆ, ਮੇਰੇ ਜਨਮ ਜਨਮ ਦੇ ਪਾਪ ਦੂਰ ਹੋ ਗਏ ਹਨ। ਹੇ ਰਿਖੀ ਜੀ, ਆਪ ਕਿਰਪਾ ਕਰਕੇ ਮੈਨੂੰ ਬੈਕੁੰਠ ਲੋਕ ਵਿੱਚ ਭੇਜ ਦੇਵੋ। ਮੈਂ ਇਸ ਪਰਬਤ ਉੱਤੇ ਅਨੇਕ ਬਰਸ ਦਾ ਬੈਕੁੰਠ ਲੋਕ ਵਿੱਚ ਜਾਣ ਵਾਸਤੇ ਤਪ ਕਰਦਾ ਹਾਂ। ਤੁਸੀਂ ਮੇਰੀ ਆਸ਼ਾ ਨੂੰ ਜ਼ਰੂਰ ਪੂਰੀ ਕਰ ਸਕਦੇ ਹੋ। ਜਿਸ ਵਕਤ ਉਸ ਕਰੰਗ ਨੇ ਇਸ ਤਰ੍ਹਾਂ ਕਿਹਾ ਤਾਂ ਰਿਖੀ ਭਾਰਦਵਾਜ ਉਸ ਕਰੰਗ ਨੂੰ ਕਹਿਣ ਲੱਗਾ ਕਿ ਹੇ ਕਰੰਗ, ਤੂੰ ਪਹਿਲਾਂ ਮੈਨੂੰ ਇਹ ਦੱਸ, ਜੇ ਤੂੰ ਇਹ ਜਗ੍ਹਾ ਪਰ ਬੈਠ ਕੇ ਬੈਕੁੰਠ ਲੋਕ ਵਿੱਚ ਜਾਣ ਨੂੰ ਅਨੇਕ ਬਰਸ ਤਪ ਕਰਦਾ ਰਿਹਾ ਹੈ, ਤਾਂ ਤੈਨੂੰ ਬੈਕੁੰਠ ਲੋਕ ਵਿੱਚ ਜਗ੍ਹਾ ਕਿਸ ਕਰਕੇ ਨਹੀਂ ਮਿਲੀ? ਤੇਰਾ ਕਰੰਗ ਇਹ ਜਗ੍ਹਾ ਪਰ ਕਿਉਂ ਰੋ ਰਿਹਾ ਹੈ? ਕੀ ਤੇਰੀ ਭਗਤੀ ਵਿੱਚ ਕੋਈ ਐਸਾ ਵਿਘਨ ਪੈ ਗਿਆ ਸੀ ਜਿਸ ਕਰਕੇ ਤੇਰੀ ਇਹ ਹਾਲਤ ਹੋਈ? ਜਿਸ ਵਕਤ ਰਿਖੀ ਭਾਰਦਵਾਜ ਨੇ ਉਸ ਕਰੰਗ ਨੂੰ ਇਸ ਤਰ੍ਹਾਂ ਕਿਹਾ ਤਾਂ ਉਹ ਸੁੱਕਾ ਕਰੰਗ ਇੱਕਦਮ ਖਿੜ ਖਿੜ ਕਰਕੇ ਹੱਸ ਪਿਆ ਕਿ ਹੁਣ ਇਸ ਰਿਖੀ ਜੀ ਨੂੰ ਆਪਣੀ ਸਾਰੀ ਵਾਰਤਾ ਦੱਸਣੀ ਪਏਗੀ, ਜਿਸ ਕਰਕੇ ਮੈਨੂੰ ਬੈਕੁੰਠ ਲੋਕ ਵਿੱਚ ਜਗ੍ਹਾ ਨਹੀਂ ਮਿਲੀ। ਜਿਸ ਵਕਤ ਉਹ ਸੁੱਕਾ ਕਰੰਗ ਖਿੜ ਖਿੜ ਕਰਕੇ ਹੱਸ ਪਿਆ ਤੇ ਭਾਰਦਵਾਜ ਉਸ ਕਰੰਗ ਨੂੰ ਕਹਿਣ ਲੱਗਾ ਕਿ ਅਰੇ ਕਰੰਗ, ਇਤਨਾ ਵੱਡਾ ਬ੍ਰਹਮ ਗਿਆਨੀ ਹੋ ਕੇ ਮੇਰੀ ਗੱਲ ਉੱਪਰ ਕਿਉਂ ਹੱਸਿਆ ਹੈ? ਜਿਸ ਤਰ੍ਹਾਂ ਵੀ ਹੈ, ਤੂੰ ਮੈਨੂੰ ਆਪਣੀ ਸਾਰੀ ਵਾਰਤਾ ਦੱਸ। ਜਦੋਂ ਭਾਰਦਵਾਜ ਜੀ ਨੇ ਉਸ ਨੂੰ ਆਪਣੀ ਵਾਰਤਾ ਦੱਸਣ ਵਾਸਤੇ ਕਿਹਾ ਤਾਂ ਉਹ ਸੁੱਕਾ ਕਰੰਗ ਰਿਖੀ ਭਾਰਦਵਾਜ ਨੂੰ ਕਹਿਣ ਲੱਗਾ ਕਿ ਹੇ ਰਿਖੀ ਜੀ, ਕੁਦਰਤ ਕਰਕੇ ਮੇਰੀ ਕੀਤੀ ਹੋਈ ਭਗਤੀ ਨਸ਼ਟ ਹੋ ਗਈ ਸੀ, ਇਸ ਕਰਕੇ ਮੇਰਾ ਕਰੰਗ ਇਸ ਜਗ੍ਹਾ ਪਰ ਰੁਲਿਆ ਹੈ। ਇਤਨੀ ਗੱਲ ਕਰਕੇ ਉਹ ਕਰੰਗ ਜ਼ਾਰੋ ਜ਼ਾਰ ਕਰਕੇ ਰੋ ਪਿਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਤੋ ਗੁਰੂ ਪਿਆਰੀ ਸਾਧ ਸੰਗਤ, ਬਾਕੀ ਦੀ ਕਥਾ ਸਵੇਰ ਅੰਮ੍ਰਿਤ ਵੇਲੇ ਦੇ ਨਾਲ ਬਿਆਨ ਕੀਤੀ ਜਾਵੇਗੀ, ਕਿਸ ਤਰ੍ਹਾਂ ਰਿਖੀ ਭਾਰਦਵਾਜ ਜੀ ਨੂੰ ਕਰੰਗ ਆਪਣੀ ਹੱਡ ਬੀਤੀ ਸੁਣਾਉਂਦਾ ਹੈ ਤੇ ਕਿਸ ਤਰ੍ਹਾਂ ਰਿਖੀ ਭਾਰਦਵਾਜ ਜੀ ਉਸ ਕਰੰਗ ਨੂੰ ਬੈਕੁੰਠ ਲੋਕੀ ਦੇ ਭਾਗੀ ਕਰਨਗੇ। ਸਵੇਰ ਅੰਮ੍ਰਿਤ ਵੇਲੇ ਦੇ ਨਾਲ ਬਿਆਨ ਕੀਤਾ ਜਾਵੇਗਾ। ਤਦ ਤੱਕ ਲਈ ਜੈ ਵਾਲਮੀਕੀ, ਹਰ ਹਰ ਵਾਲਮੀਕੀ।